ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਦੱਸਣ ਲੱਗੇ ਹਾਂ ਜਿਹੜੀ ਫ਼ਾਰਸ਼ੀ ਸਲਵਾਰ ਆ ਟ੍ਰੈਂਡਿੰਗ 'ਚ ਚੱਲਦੀ ਪਈ, ਉਹਦੀ ਕਟਿੰਗ ਕਿੱਦਾਂ ਹੁੰਦੀ ਆ। ਇੱਕ ਤਰੀਕਾ ਇਹ ਆ, ਇੱਕ ਹੋਰ ਆ। ਪਹਿਲਾਂ ਮੈਂ ਤੁਹਾਨੂੰ ਆਪਣਾ ਪਹਿਲਾ ਤਰੀਕਾ ਦੱਸ ਦਿੰਨੀ ਆ। ਤੁਸੀਂ ਜਿੰਨਾ ਵੀ ਪੌਂਚਾ ਰੱਖਣਾ, ਮੰਨ ਲਓ ਅਸੀਂ ਦਸ ਇੰਚ ਪੌਂਚਾ ਰੱਖਿਆ, ਮੈਂ ਤਿੰਨ ਇੰਚ ਹੋਰ ਮਾਰਜਨ ਰੱਖ ਲਿਆ ਵਿੱਚ। ਮੈਂ ਹਮੇਸ਼ਾ ਹੀ ਜ਼ਿਆਦਾ ਕੱਪੜਾ ਰੱਖਦੀ ਹੁੰਦੀ ਆ ਕਿਉਂਕਿ ਕਦੀ ਤੁਹਾਨੂੰ ਲੋੜ ਪਏ, ਕੱਪੜਾ ਵਿੱਚ ਹੋਵੇ, ਤੁਸੀਂ ਉਹਨੂੰ ਖੁੱਲ੍ਹਾ ਤੰਗ ਕਰ ਸਕਦੇ ਹੋ। ਹੁਣ ਪੌਂਚੇ ਦੀ ਨਿਸ਼ਾਨੀ ਲਾ ਕੇ ਜਿੰਨੀ ਤੁਹਾਡੀ ਸਲਵਾਰ ਆ ਉਹਦੀ ਲੈਂਥ ਲਾ ਲੈਣੀ ਆ। ਪਹਿਲੀ ਗੱਲ ਮੈਂ ਤੁਹਾਨੂੰ ਇਹ ਦੱਸਾਂ ਵੀ ਇਹ ਜਿਹੜਾ ਅਸੀਂ ਜਿੰਨਾ ਵਰ ਸਿਰ ਕੱਪੜਾ ਲਿਆ ਉਹਦੇ ਵਿੱਚ ਹੀ ਬਣਾਵਾਂਗੇ, ਇਹਦੇ ਵਿੱਚ ਕੋਈ ਵੱਖਰੇ ਪੱਟ ਐਡ ਨਹੀਂ ਕਰਨੇ। ਜਿਵੇਂ ਇਹ ਸਲਵਾਰ ਮੈਂ ਅਠੱਤੀ ਇੰਚ ਤਿਆਰ ਕਰਨੀ ਆ ਤੇ ਮੈਂ ਉਨਤਾਲੀ ਤੇ ਨਿਸ਼ਾਨੀ ਲਗਾ ਲਈ ਆ। ਮੇਬੀ ਤੁਹਾਨੂੰ ਨਾ ਦਿਖਦਾ ਹੋਵੇ, ਪਰ ਮੈਂ ਬੋਲ ਕੇ ਦੱਸ ਰਹੀ ਹਾਂ ਵੀ ਉਨਤਾਲੀ ਤੇ ਲਗਾ ਲਈ ਆ। ਇੱਧਰੋਂ ਵੀ ਅਸੀਂ ਉਨਤਾਲੀ ਤੇ ਨਿਸ਼ਾਨੀ ਲਗਾ ਲੈਣੀ ਆ। ਹੁਣ ਜਿੰਨਾ ਤੁਹਾਡੀ ਲੈਂਥ ਆ ਉਹਦੇ ਤੋਂ ਇੱਕ ਇੰਚ ਵੱਧ ਮਾਰਜਨ ਰੱਖਣਾ ਹੁੰਦਾ, ਅੱਧਾ ਇੰਚ ਬੈਲਟ 'ਚ ਚਲਿਆ ਜਾਣਾ, ਅੱਧਾ ਇੰਚ ਪੌਂਚੇ 'ਚ ਚਲਿਆ ਜਾਣਾ। ਬਾਕੀ ਜਿੰਨਾ ਤੁਸੀਂ ਆਸਣ ਰੱਖਣਾ, ਆਸਣ ਦਸ ਗਿਆਰਾਂ ਇੰਚ ਦਾ ਰੱਖ ਕੇ ਬਾਕੀ ਸਿੱਧਾ ਨਾਰਮਲ ਜਿਹੜੀ ਕਟਿੰਗ ਕਰ ਦੇਣੀ ਆ। ਇਹ ਸੀਗਾ ਸਾਡਾ ਪਹਿਲਾ ਤਰੀਕਾ। ਦੂਜੇ ਤਰੀਕੇ ਦੇ ਵਿੱਚ ਅਸੀਂ ਮੈਨੀ ਐਡ ਕਰਦੇ ਹੁੰਦੇ ਆ, ਜਿਹਦੇ ਨਾਲ ਪੌਂਚਾ ਨਹੀਂ ਘੁੰਮਦਾ। ਇਹ ਕੱਪੜੇ ਦਾ ਵਰ ਕਾਫੀ ਖੁੱਲ੍ਹਾ ਸੀਗਾ, ਇਸ ਕਰਕੇ ਮੈਂ ਇਹਦੀ ਕਟਿੰਗ ਇੱਦਾਂ ਹੀ ਕਰ ਲਈ ਆ। ਬਾਕੀ ਜਿਹੜੀ ਸਲਵਾਰ ਖੜੀ ਖੜੀ ਰਹਿੰਦੀ ਹੈ, ਇਹਦੇ ਵਿੱਚ ਸਿਰਫ ਇੱਕੋ ਹੀ ਹੋਰ ਤਰੀਕਾ ਕਿ ਇਹਦੇ ਬਸ ਪੌਂਚੇ ਖੁੱਲ੍ਹੇ ਰੱਖਣੇ ਆ ਤੇ ਫਰੰਟ ਤੇ ਜਿਹੜੀ ਸੈਂਟਰ ਪ੍ਰੈਸ ਵਾਲੀ ਸੀਨ ਆਉਣੀ ਆ ਉਹਦੀ ਆਪਾਂ ਕਾਟ ਪਾ ਦੇਣੀ ਆ। ਇੱਕ ਤੋਂ ਡੇਢ ਇੰਚ ਦੀ ਆਪਾਂ ਕਾਟ ਪਾਉਣੀ ਹੈ ਇਹਦੇ ਵਿੱਚ। ਮੈਂ ਡੇਢ ਕੁ ਇੰਚ ਦੀ ਇਹਦੇ ਵਿੱਚ ਕਾਟ ਪਾਈ ਆ। ਹੁਣ ਜਿਹੜਾ ਦੂਜਾ ਪੱਲਾ ਸੀਗਾ ਜਿਹੜਾ ਕੱਟਣਾ, ਪਹਿਲੇ ਵਾਲੇ ਨੂੰ ਉਹਦੇ ਉੱਪਰ ਰੱਖ ਕੇ ਬਸ ਇਦਾਂ ਹੀ ਕਟਿੰਗ ਕਰ ਲੈਣੀ ਆ। ਇੱਥੇ ਅਸੀਂ ਜਿਹੜਾ ਮੇਨ ਪ੍ਰੋਸੈਸ ਇਹੀ ਆ ਵੀ ਸਲਵਾਰ ਖੜੀ ਕਿਵੇਂ ਰਹਿੰਦੀ ਆ। ਇਹ ਜਿਹੜੀ ਮੇਨ ਸੈਂਟਰ ਵਾਲੀ ਸੀਨ ਆ, ਇੱਥੋਂ ਡੇਢ ਇੰਚ ਦੀ ਕਾਟ ਪਾ ਦਿਓ ਤੇ ਇਹਦੇ ਉੱਤੇ ਤੁਸੀਂ ਟੁੱਕ ਲਾ ਲੈਣਾ। ਅਸੀਂ ਸਟਿਚਿੰਗ ਦੀ ਵੀਡੀਓ ਨਹੀਂ ਪਾਈ। ਜਦੋਂ ਵੀ ਇਹਨੂੰ ਸਟਿਚ ਕਰਨਾ, ਇਹਨੂੰ ਮੋਟੀ ਸਾਰੀ ਚੋਣ ਰੱਖ ਕੇ ਪਾਉਣੀ ਆ ਤੇ ਫਿਰ ਤੁਹਾਡਾ ਪੌਂਚਾ ਨਹੀਂ ਘੁੰਮੇਗਾ। ਤੇ ਸਟਿਚਿੰਗ ਦੀ ਵੀਡੀਓ ਆਪਾਂ ਨਹੀਂ ਪਾਈ ਇਹਦੇ ਵਿੱਚ, ਮੇਕ ਸ਼ੋਰ ਅਗਲੀ ਨੈਕਸਟ ਵੀਡੀਓ ਪਾਵਾਂਗੇ। ਤੇ ਬਾਕੀ ਸੀਨ ਤੋਂ ਬਾਅਦ ਸਲਵਾਰ ਦੀ ਲੁੱਕ ਕੁਛ ਇਦਾਂ ਦੀ ਦਿਖਦੀ ਆ। ਮੈਂ ਤੁਹਾਡੇ ਨਾਲ ਇੱਕ ਸੂਟ ਦੀ ਹੋਰ ਵੀਡੀਓ ਸ਼ੇਅਰ ਕਰਾਂਗੀ ਜਿਹਦੇ ਵਿੱਚ ਮੈਂ ਹੋਰ ਜ਼ਿਆਦਾ ਚੌੜੇ ਪੌਂਚੇ ਬਣਾ ਕੇ ਉਹ ਸਲਵਾਰ ਬਣਾਈ ਆ। ਜਿਹੜੀ ਫ਼ਾਰਸ਼ੀ ਸਲਵਾਰ ਉਹ ਐਵੇਂ ਦੀ ਬਣਦੀ ਆ।